ਜਥੇਬੰਦੀਆਂ ਦੇ ਕਾਡਰ ਨੂੰ ਅਲੱਗ ਛੱਡ ਕੇ ਜਿਹੜਾ ਆਮ ਕਿਸਾਨ ਆ, ਜਿਹੜਾ ਕਾਡਰ ਦੇ ਨਾਲ ਨਹੀਂ ਜੁੜਿਆ ਵਾ, ਜਥੇਬੰਦੀਆਂ ਨਾਲ ਨਹੀਂ ਜੁੜਿਆ, ਉਹ ਵੱਡਾ ਸਵਾਲ ਇਹ ਪੁੱਛ ਰਿਹਾ ਹੈਗਾ, ਖਾਸ ਕਰਕੇ ਇਹ ਖਿੱਤੇ 'ਚ ਜਿੱਥੇ ਅਸੀਂ ਖੜੇ ਹਾਂ, ਉਗਰਾਹਾਂ ਜਥੇਬੰਦੀ, ਉਸ ਨੂੰ ਲੈ ਕੇ ਵੱਡਾ ਪ੍ਰਸ਼ਨ ਚਿੰਨ੍ਹ ਆ, ਕੀ ਉਹ ਤੁਹਾਡੇ ਨਾਲ ਆ ਜਾਂ ਨਾਲ ਨਹੀਂ? ਤੁਹਾਡੀ ਜਥੇਬੰਦੀ ਇਹ ਗੱਲ ਮੰਨਦੀ ਹੈ ਵੀ ਪਹਿਲਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਨਹੀਂ ਆਏ, ਖਾਲੀ ਹੱਥ ਮੁੜੇ, ਜਿਹੜੀਆਂ ਚੀਜ਼ਾਂ ਨੂੰ ਲੈ ਕੇ ਅੰਦੋਲਨ ਸੀਗਾ, ਇਹ ਤੁਸੀਂ ਮੰਨਦੇ ਹੋ?
ਕਿਉਂ ਨਹੀਂ? ਮੈਂ ਕਹਿੰਦਾ ਅਸੀਂ ਜਿੱਤੇ ਆ, ਅਸੀਂ ਲਿਆ, ਪਰ ਜਿੰਨਾ ਕੁਝ ਲੈ ਲੈਣਾ ਚਾਹੀਦਾ ਸੀ ਉਹ ਨਹੀਂ ਲੈ ਸਕੇ।
ਪ੍ਰਸ਼ਨ ਇਹ ਸੋਸ਼ਲ ਮੀਡੀਆ ਤੇ ਵੀ ਆ, ਵੈਸੇ ਵੀ ਪ੍ਰਸ਼ਨ ਆ ਵੀ ਕਿਸਾਨ ਆਗੂ ਨਹੀਂ ਕੁਛ ਲੈ ਕੇ ਆਏ, ਉਹ ਸਿੱਖੇ ਨਹੀਂ ਕੁਛ, ਆਉਣ ਸਾਰੇ ਹੀ ਦੋ ਪਾਸੇ ਪਾੜ ਗਏ। ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਵੱਡਾ ਹੈਗਾ, ਉਧਰ ਰਾਜੇਵਾਲ ਸਾਹਿਬ ਨੇ ਐਲਾਨ ਕੀਤਾ ਹੈਗਾ, ਇੱਧਰ ਤੁਸੀਂ ਐਲਾਨ ਕਰਤਾ, ਇਸ ਨੂੰ ਇਕੱਠਾ ਕਿਵੇਂ ਕਰ ਸਕੋਗੇ? ਬੀਜੇਪੀ ਨੇ ਤੇਰਾਂ ਸੀਟਾਂ ਛੱਡ ਦੇਣੀਆਂ ਗੀਆਂ, ਪਰ ਪੰਜਾਬ ਦੇ ਮੋਢੇ ਤੇ ਰੱਖ ਕੇ ਸਾਰਾ ਦੇਸ਼ ਜਿੱਤ ਜਾਣਾ, ਇਹ ਚੀਜ਼ਾਂ ਕਿਸਾਨ ਜਥੇਬੰਦੀਆਂ ਦੇ ਧਿਆਨ 'ਚ ਹੈਗਾ ਗਾ? ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਕਿਸਾਨਾਂ ਵੱਲੋਂ ਖਾਸ ਕਰਕੇ ਅਠਾਰਾਂ ਜਥੇਬੰਦੀਆਂ ਵੱਲੋਂ ਇੱਕ ਮਹਾ ਰੈਲੀ ਦਾ ਜਿਹੜਾ ਸੱਦਾ ਹੈਗਾ ਉਹ ਬਰਨਾਲਾ ਵਿੱਚ ਦਿੱਤਾ ਗਿਆ ਸੀਗਾ। ਬਰਨਾਲਾ 'ਚ ਇੱਕ ਵੱਡਾ ਜਿਹੜਾ ਇਕੱਠ ਹੋਇਆ ਹੈਗਾ ਕਿਸਾਨਾਂ ਦਾ, ਤੇ ਇਸ ਇਕੱਠ ਦੇ ਵਿੱਚੋਂ ਜਿਹੜਾ ਇੱਕ ਵੱਡਾ ਨਾਅਰਾ ਹੈਗਾ ਦਿੱਲੀ ਚਲੋ ਦਾ, ਉਹ ਦਿੱਤਾ ਜਾ ਰਿਹਾ ਹੈਗਾ। ਪਰ ਬਹੁਤ ਸਾਰੇ ਪ੍ਰਸ਼ਨ ਚਿੰਨ੍ਹ ਨੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਆਮ ਆਵਾਮ ਦੇ। ਤੇ ਦੂਸਰੇ ਪਾਸੇ ਜੇ ਅਸੀਂ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦਾ ਇੱਕ ਵਾਰ ਜਾਂ ਆਪਾਂ ਕਹਿ ਦਈਏ ਇੱਕ ਤਰ੍ਹਾਂ ਦਾ ਜਿਹੜਾ ਵਿਗਲ ਆ ਉਹ ਵੱਜ ਚੁੱਕਿਆ ਹੈਗਾ। ਬਹੁਤ ਸਾਰੀਆਂ ਸਿਆਸੀ ਪਾਰਟੀਆਂ ਪੰਜਾਬ ਦੇ ਅੰਦਰ ਜਾਂ ਪੰਜਾਬ ਤੋਂ ਬਾਹਰ ਜਿਹੜਾ ਸਰਕਾਰੀ ਜਿਹੜਾ ਹੈਗਾਗਾ ਗੱਠਜੋੜ, ਤੋੜ ਵਿਛੋੜਾ, ਇਹੋ ਜਿਹੀਆਂ ਚੀਜ਼ਾਂ ਸਾਨੂੰ ਦਿਖਾਈ ਦੇਣ ਲੱਗ ਗਈਆਂ। ਸਾਡੇ ਨਾਲ sarwan singh padhar ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਇਸ ਵਾਰ ਦਿੱਲੀ ਜਾਣ ਦਾ ਚੈਲੰਜ ਆ ਉਸ ਨੂੰ ਇਹ ਕਿਵੇਂ ਦੇਖਦੇ ਆ। ਮੁੱਖ ਮੰਗਾਂ ਗੀਆਂ ਜਿਹੜੀਆਂ ਉਹ ਸਾਰਿਆਂ ਨੂੰ ਪਤਾ ਗੀਆਂ ਕੀ ਮੰਗਾਂ ਗੀਆਂ, ਪਰ ਕੀ ਕਿਸਾਨ ਜਥੇਬੰਦੀਆਂ ਲੋਕਾਂ ਨੂੰ ਉਸ ਹਿਸਾਬ ਦੇ ਨਾਲ ਜਵਾਬਦੇਹ ਹੈਗੀਆਂ ਗੀਆਂ ਜਿਹੜੇ ਹਿਸਾਬ ਦੇ ਨਾਲ ਲੋਕ ਬਹੁਤ ਸਾਰੇ ਪ੍ਰਸ਼ਨ ਪੁੱਛਦੇ ਨੇ। ਪੰਧੇਰ ਸਾਹਿਬ, ਸਭ ਤੋਂ ਵੱਡਾ ਜਿਹੜਾ ਸਵਾਲ ਆ, ਇਕੱਠ ਹੋ ਗਿਆ, ਬਹੁਤ ਵੱਡਾ ਇਕੱਠ ਹੋਇਆਗਾ, ਤੁਸੀਂ ਦਿੱਲੀ ਚਲੋ ਦਾ ਜਿਹੜਾ ਨਾਅਰਾ ਵੀ ਦੇ ਰਹੇ ਹੋ, ਪਰ ਜਿਹੜਾ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਆ, ਕੀ ਇਸ ਵਾਰ ਪਹਿਲਾਂ ਨਾਲੋਂ ਜ਼ਿਆਦਾ ਚੈਲੰਜਿੰਗ ਆ, ਜ਼ਿਆਦਾ ਕੁਛ ਆ? ਕਿਉਂਕਿ ਕਈ ਪਾਰਟੀਆਂ ਸਿਆਸੀ ਹੋ ਗਈਆਂ, ਕਈ ਜਥੇਬੰਦੀਆਂ ਸਿਆਸੀ ਹੋ ਗਈਆਂ, ਕੋਈ ਗੈਰ ਸਿਆਸੀ, ਮਤਲਬ ਉਸ ਹਿਸਾਬ ਦੇ ਨਾਲ ਤੁਹਾਨੂੰ ਲੱਗਦਾ ਵੀ ਇਸ ਵਾਰ ਲੋਕਾਂ ਨੂੰ ਇੱਕ ਮੁੱਠ ਕਰਨਾ, ਇਕਜੁੱਟ ਕਰਨਾ ਜ਼ਿਆਦਾ ਚੈਲੰਜਿੰਗ ਹੋਊਗਾ ਤੁਹਾਡੇ ਲਈ?
ਮੈਨੂੰ ਲੱਗਦਾ ਦੇਖੋ, ਨਾ ਤਾਂ ਪੰਜਾਬ ਨੂੰ ਇੱਕ ਮੁੱਠ ਕਰਨਾ ਕੋਈ ਸਮੱਸਿਆ, ਨਾ ਪੰਜਾਬੀਆਂ ਲਈ ਕੋਈ ਚੈਲੰਜਿੰਗ ਹੈ, ਨਾ ਦੇਸ਼ ਦੇ ਕਿਸਾਨਾਂ ਨੂੰ ਚੈਲੰਜਿੰਗ ਹੈ।
ਜੀ, ਜੀ,
ਹਾਂ, ਮੋਦੀ ਨੇ ਜਿਹੜੀ ਕੋਸ਼ਿਸ਼ 'ਚ ਉਹ ਕਾਮਯਾਬ ਹੋਇਆ ਵੀ ਕਿਸਾਨਾਂ ਦੇ ਆਪਸੀ ਮਤਭੇਦ ਉੱਭਰੇ ਜ਼ਰੂਰ ਆ, ਇਹ ਤੋਂ ਇਨਕਾਰ ਨਹੀਂ ਕਰਦੇ।
ਹਾਂ ਜੀ,
ਉਹ ਗੱਲ ਨੂੰ ਅਸੀਂ ਦੂਰ ਕਰ ਲੈਣਾ ਵਾ, ਸਾਨੂੰ ਪੂਰਾ ਵਿਸ਼ਵਾਸ ਹੈ।
ਹਾਂ ਜੀ,
ਸਾਡੇ ਆਪਸੀ ਵੀ ਮਤਭੇਦ ਸੀਗੇ, ਰਹਿਣਗੇ, ਹੋਣਗੇ ਵੀ, ਪਰ ਸਾਡੀ ਲੜਾਈ ਤਾਂ ਐਕਚੁਅਲੀ ਕੇਂਦਰ ਨਾਲ ਨਾ, ਅਸੀਂ ਕੇਂਦਰ ਨਾਲ ਤਾਂ ਸਾਰੇ ਲੜਨਾ ਚਾਹੁੰਦੇ ਆ, ਫਿਰ ਰੌਲੇ ਸਾਨੇ ਅਸੀਂ ਆਪਣੇ ਦੂਰ ਕਰ ਲੈਣੇ ਨੇ।
ਜੀ, ਜੀ ਜੀ, ਜੀ, ਹੂੰ ਹੂੰ ਹੂੰ
ਇਹਦੇ ਲਈ ਅਸੀਂ ਟਿੱਲ ਲਾਈ ਹੋਈ ਆ, ਔਰ ਮੈਨੂੰ ਪੱਕਾ ਵਿਸ਼ਵਾਸ ਹੈ ਤੁਹਾਡੇ ਚੈਨਲ ਤੇ ਬੋਲਦਾ ਹੋ ਜਾਣਗੇ ਇਹ ਦੂਰ।
ਹੂੰ ਹੂੰ ਤੇ ਵੱਡਾ ਸਵਾਲ ਆ, ਜੇ ਅਸੀਂ ਜਥੇਬੰਦੀਆਂ ਦੇ ਕਾਡਰ ਨੂੰ ਅਲੱਗ ਛੱਡ ਕੇ ਜਿਹੜਾ ਆਮ ਕਿਸਾਨ ਆ, ਜਿਹੜਾ ਕਾਡਰ ਦੇ ਨਾਲ ਨਹੀਂ ਜੁੜਿਆ ਵਾ, ਜਥੇਬੰਦੀਆਂ ਨਾਲ ਨਹੀਂ ਜੁੜਿਆ, ਉਹ ਵੱਡਾ ਸਵਾਲ ਇਹ ਪੁੱਛ ਰਿਹਾ ਹੈਗਾ, ਖਾਸ ਕਰਕੇ ਇਹ ਖਿੱਤੇ 'ਚ ਜਿੱਥੇ ਅਸੀਂ ਖੜੇ ਹਾਂ। ਜਸਵਿੰਦਰ ਜੀ ਨੂੰ ਵੀ ਇਹ ਸਵਾਲ ਆ ਮੇਰਾ, ਦੋਨਾਂ ਤੋਂ ਹੀ ਆਨਸਰ ਲਵਾਂਗਾ ਮੈਂ। ਉਗਰਾਹਾਂ ਜਥੇਬੰਦੀ, ਉਸ ਨੂੰ ਲੈ ਕੇ ਵੱਡਾ ਪ੍ਰਸ਼ਨ ਚਿੰਨ੍ਹ ਆ, ਕੀ ਉਹ ਤੁਹਾਡੇ ਨਾਲ ਆ ਜਾਂ ਨਾਲ ਨਹੀਂ?
ਦੇਖੋ, ਗੱਲਬਾਤ ਸਾਡੀ ਹੋਈ ਆ, ਉਗਰਾਹਾਂ ਸਾਹਿਬ ਬਾਰੇ ਅਸੀਂ ਜਾਣਦੇ ਆ, ਕਦੀ ਵੀ ਉਹ ਅੱਜ ਤੱਕ ਜਿਹੜੀ ਲੜਾਈ ਵੀ ਚੱਲੀ ਆ ਉਹ ਤੋਂ ਪਿੱਛੇ ਨਹੀਂ ਰਹੇ, ਤਾਂ ਹੁਣ ਵੀ ਨਹੀਂ ਰਹਿਣਗੇ।
ਹਾਂ ਜੀ ਜੀ, ਹੂੰ
ਤਾਂ ਅਸੀਂ ਜਿਹੜੇ ਵੀ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ, ਉਹਨਾਂ ਨੂੰ ਤਗੜੇ ਹੋ ਕੇ ਨਾਲ ਆਉਣਾ ਚਾਹੀਦਾ।
ਹਾਂ
ਅਸੀਂ ਸਾਰੇ ਇਕੱਠੇ ਤੁਹਾਨੂੰ ਨਜ਼ਰ ਆਵਾਂਗੇ, ਇਹ ਪੱਕੀ ਗੱਲ ਆ।
ਜੀ, ਜੀ। ਜਸਵਿੰਦਰ ਜੀ ਨਾਲ ਨੇ ਉਗਰਾਹਾਂ ਸਾਹਿਬ?
ਦੇਖੋ, ਸਾਡੇ ਨਾਲ ਉਹਨਾਂ ਨੂੰ ਆਉਣਾ ਪੈਣਾ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਨੂੰ ਉਹਨਾਂ ਨੂੰ ਨਾਲ ਜੋੜਨਾ ਪੈਣਾ, ਕਿਉਂਕਿ ਲੜਾਈ ਬਹੁਤ ਵੱਡੀ ਹੈ, ਸੰਘਰਸ਼ ਬਹੁਤ ਵੱਡਾ ਹੈ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਬਚਾਉਣ ਦਾ ਸਵਾਲ ਹੈ।
ਜੀ ਹਾਂ
ਸਾਡੇ ਆਪਸ ਦੇ ਵਿੱਚ ਮਤਭੇਦ ਵਾਲਾ ਉਹ ਪੁਆਇੰਟ ਛੋਟਾ ਹੈ, ਸਾਡੇ ਲਈ ਸੰਘਰਸ਼ ਦਾ ਪੁਆਇੰਟ ਵੱਡਾ ਹੈ।
ਹੂੰ
ਇਸ ਕਰਕੇ ਅਸੀਂ ਤਾਂ ਹੋਰ ਵੀ ਖਿੰਡੀਆਂ ਪੁਣੀਆਂ ਤਾਕਤਾਂ ਨੂੰ ਨਾਲ ਲਵਾਂਗੇ। ਵੱਡਾ ਹਿੱਸਾ ਬੁੱਧੀਜੀਵੀ, ਪੱਤਰਕਾਰ ਵੀਰ, ਸਾਡੇ ਵਕੀਲ ਭਾਈਚਾਰਾ, ਛੋਟਾ ਦੁਕਾਨਦਾਰ, ਹਰ ਵਰਗ ਦੇ ਲੋਕਾਂ ਨੂੰ ਨਾਲ ਲੈਣਾ ਪੈਣਾ। ਦੇਖੋ, ਦੇਸ਼ ਨੂੰ ਬਚਾਉਣ ਦਾ ਸਵਾਲ ਹੈ। ਅੱਜ ਸਾਡੇ ਸਾਹਮਣੇ ਜਿਹੜੇ ਸਵਾਲ ਖੜੇ ਹੈ, ਸਾਡਾ ਪਬਲਿਕ ਸੈਕਟਰ ਹੈ ਜਿਹੜਾ ਉਹ ਕਾਰਪੋਰੇਟ ਦੀ ਝੋਲੀ 'ਚ ਪਾਇਆ ਜਾ ਰਿਹਾ ਹੈ, ਸਾਡਾ ਖੇਤੀਬਾੜੀ ਸੈਕਟਰ ਕਾਰਪੋਰੇਟ ਦੀ ਝੋਲੀ 'ਚ ਪਾਇਆ ਜਾ ਰਿਹਾ ਹੈ, ਬੇਰੁਜ਼ਗਾਰੀ ਇੰਨੀ ਵੱਧ ਗਈ ਕਿ ਸਾਡੇ ਬੱਚੇ ਸਾਡਾ ਮੁਲਕ ਹੀ ਛੱਡ ਰਹੇ ਹੈ।
ਹਾਂ ਹਾਂ ਜੀ
ਸੋ ਇਹ ਸਾਰਾ ਕੁਝ ਬਚਾਉਣ ਲਈ ਸਾਡੇ ਲੋਕ ਸਮਝ ਚੁੱਕੇ ਆ।
ਹੂੰ
ਇਹ ਲੋਕ ਜੇ ਸਮਝ ਜਾਣ ਤਾਂ ਫਿਰ ਸਾਡੀਆਂ ਜਿਹੜੀਆਂ ਜਥੇਬੰਦੀਆਂ ਦੇ ਅੰਦਰਲੇ ਵਖਰੇਵੇਂ ਹੁੰਦੇ ਆ ਉਹ ਦੂਰ ਕਰਨੇ ਸੌਖੇ ਹੋ ਜਾਂਦੇ, ਜਦੋਂ ਲੜਾਈ ਠੀਕ ਹੋਵੇ, ਦਿਸ਼ਾ ਠੀਕ ਹੋਵੇ।
ਜੀ। ਤਾਂ ਜੀ, ਜਥੇਬੰਦੀਆਂ ਨੇ ਖਾਸ ਤੌਰ ਤੇ ਨਿੱਜੀ ਤੌਰ ਤੇ ਤੁਹਾਡੀ ਜਥੇਬੰਦੀ ਤੁਹਾਡੀ ਜਥੇਬੰਦੀ ਇਹ ਗੱਲ ਮੰਨਦੀ ਹੈ ਵੀ ਪਹਿਲਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਨਹੀਂ ਆਏ, ਖਾਲੀ ਹੱਥ ਮੁੜਿਆ, ਜਿਹੜੀਆਂ ਚੀਜ਼ਾਂ ਨੂੰ ਲੈ ਕੇ ਅੰਦੋਲਨ ਸੀਗਾ, ਇਹ ਤੁਸੀਂ ਮੰਨਦੇ ਹੋ?
ਸੋ ਕੋਈ ਵੱਡੀ ਗੱਲ ਨਹੀਂ।
ਕਿਉਂ ਨਹੀਂ? ਮੈਂ ਕਹਿੰਦਾ ਅਸੀਂ ਜਿੱਤੇ ਆ, ਅਸੀਂ ਲਿਆ, ਪਰ ਜਿੰਨਾ ਕੁਝ ਲੈ ਲੈਣਾ ਚਾਹੀਦਾ ਸੀ ਉਹ ਨਹੀਂ ਲੈ ਸਕੇ।
ਹਾਂ ਹੂੰ ਹੂੰ
ਤਾਂ ਦੇਖੋ, ਹਮੇਸ਼ਾ ਹੁੰਦਾ, ਪਹਿਲੀ ਵਾਰ ਸਾਰਿਆਂ ਦਾ ਤਜਰਬਾ ਦਿੱਲੀ ਦਾ ਨਹੀਂ ਸੀਗਾ, ਇਹਨੂੰ ਮੰਨਣ 'ਚ ਕੋਈ ਹਿਚਕਿਚਾਹਟ ਨਹੀਂ ਹੁੰਦੀ।
ਹਾਂ ਜੀ
ਸਾਰਿਆਂ ਦੇ ਤਜਰਬੇ ਬਣੇ ਆ, ਸਰਕਾਰਾਂ ਦੇ ਵਲ ਛਲ ਦਾ ਪਤਾ ਲੱਗਾ।
ਹਾਂ
ਉਹ ਗਲਤੀਆਂ ਹੁਣ ਦੁਬਾਰੇ ਕਦੀ ਵੀ ਕੋਈ ਬੰਦਾ ਨਹੀਂ ਕਰੂਗਾ। ਲੋਕ ਵੀ ਸਿਆਣੇ ਹੋਏ, ਆਗੂ ਵੀ ਸਿਆਣੇ ਹੋਏ ਆ, ਤੋ ਪਤਾ ਵਾ ਵੀ ਜਦੋਂ ਲਹਿਰ ਉੱਠੀ ਹੋਵੇ ਉਦੋਂ ਹਾਕਮ ਕਿਵੇਂ, ਉਹ ਕਹਿੰਦੇ ਨਾ ਅਪਰਾਧੀ ਦੂਣਾ ਨਿਵੇ ਜਿਵੇਂ ਹਿੰਤਾ ਮਰ ਗਏ, ਉਹ ਨਿਵੰਦੇ ਸੀ। ਹੁਣ ਜਦੋਂ ਲਹਿਰ ਖਿੰਡੀ ਫਿਰ ਉਹਨਾਂ ਕਿਵੇਂ ਦੰਦ ਵਿਖਾਲੇ ਆ, ਇਹ ਸਾਨੂੰ ਪਤਾ। ਤੋ ਅਸੀਂ ਹੁਣ ਜਾਣਦੇ ਆ। ਤਾਂ ਇਹ ਇਹ ਮੌਕਾ ਵਾ ਵੀ ਜਦੋਂ ਸਰਕਾਰਾਂ ਦੇ ਹੱਥ ਬੱਝੇ ਹੁੰਦੇ ਆ। ਜੇ ਮੋਦੀ ਜੀ ਤੀਜੀ ਵਾਰ ਰਿਪੀਟ ਹੋ ਗਏ, ਤੁਸੀਂ ਛੱਤੀਸਗੜ੍ਹ ਦਾ ਪੁੱਛ ਲਓ, ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀਆਂ ਅੰਬਾਨੀ ਨਾਲ ਸਮਝੌਤੇ ਹੋਏ ਸੀ, ਉਹ ਦੇਵਘਰ ਦੇ ਵਿੱਚ ਜਿਹੜਾ ਜੰਗਲ ਸੀ ਉਹਨਾਂ ਹੁਣੇ ਆਉਂਦਿਆਂ ਸਾਰ ਪੁੱਟ ਕੇ ਠਾਮ ਮਾਰਿਆ, ਲੱਖਾਂ ਏਕੜ ਜ਼ਮੀਨ ਦੇ ਦਿੱਤੀ। ਇਹ ਰਿਪੀਟ ਹੁੰਦਿਆਂ ਸਾਰ ਜ਼ਮੀਨਾਂ ਦਾ ਐਕੁਜੀਸ਼ਨ ਐਕਟ ਦੇ ਵਿੱਚੋਂ ਕਿਸਾਨਾਂ ਦੀ ਸਹਿਮਤੀ ਵਾਲੀ ਗੱਲ ਬਾਹਰ ਹੋਊਗੀ, ਜਿਹੜਾ ਮੁਕਤ ਵਪਾਰ ਸਮਝੌਤਾ ਉਹ ਲਾਗੂ ਹੋਊਗਾ, ਸਾਡੀ ਮੰਡੀ ਜਾਊਗੀ।
ਹੂੰ ਹੂੰ
ਸਾਨੂੰ ਇਸ ਗੱਲ ਦਾ ਯਕੀਨ ਆ, ਵੀ ਅਸੀਂ ਆਪਣੀ ਲੜਾਈ ਛੱਡ ਕੇ ਅਗਲੇ ਦੇ ਗੋਡੀ ਹੱਥ ਵੀ ਲਾਉਣੇ ਪਏ ਲਾ ਦਾਂਗੇ, ਵੀ ਚੱਲ ਦਿੱਲੀ ਨਾਲ ਪਹਿਲਾਂ ਲੜ ਲਈਏ। ਪਹਿਲਾਂ ਵੀ ਮਿਸਲਾਂ ਐਂ ਕਰਦੇ ਹਨ, ਬਦਾਲੀ ਆਉਂਦਾ ਸੀ, ਇਕੱਠੇ ਹੋ ਜਾਂਦੇ ਸੀ ਵੀ ਸਾਡਾ ਜਲੰਧਰ ਵਾਲਾ ਇਲਾਕਾ, ਫਲਾਣਾ ਇਲਾਕਾ, ਉਹ ਬਾਅਦ ਚ ਵੰਡ ਲਾਂਗੇ। ਹੁਣ ਇੱਧਰ ਦੇਖੀਏ, ਹੁਣ ਇਹੀ ਸੋਚ ਲੈ ਕੇ ਚੱਲਣਾ ਵੀ ਪਹਿਲਾਂ ਇਹਦੇ ਨਾਲ ਨਿਪਟ ਲਈਏ, ਆਪੋ ਚ ਉਹਦੀ ਬਾਅਦ ਚ ਨਿਪਟਦੇ ਰਹਾਂਗੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਬਹੁਤ ਕੁਝ ਲੈ ਕੇ ਆਏ ਹੋ, ਪਰ ਵੱਡਾ ਪ੍ਰਸ਼ਨ ਹੈ ਸੋਸ਼ਲ ਮੀਡੀਆ ਤੇ ਵੀ ਆ, ਵੈਸੇ ਵੀ ਪ੍ਰਸ਼ਨ ਆ ਵੀ ਕਿਸਾਨ ਆਗੂ ਨਹੀਂ ਕੁਝ ਲੈ ਕੇ ਆਏ, ਉਹ ਸਿੱਖੇ ਨਹੀਂ ਕੁਝ, ਆਉਣ ਸਾਰੇ ਹੀ ਦੋ ਪਾਸੇ ਪਾੜ ਗਏ।
ਦੇਖੋ, ਕਈ ਵਾਰੀ ਹੁੰਦਾ ਨਾ ਚੀਜ਼ ਜਦੋਂ ਵੱਡੀ ਹੱਥ 'ਚ ਆ ਜੇ, ਇਸ ਗੱਲ ਦੀ ਗੁੰਜਾਇਸ਼ ਕਈ ਵਾਰੀ ਬੰਦਿਆਂ ਨੂੰ ਰਹਿੰਦੀ ਨਹੀਂ, ਸਾਰੇ ਨਹੀਂ ਅਸੀਂ ਕਹਿ ਸਕਦੇ, ਕੁਛ ਨੂੰ ਰਹਿੰਦੀ ਨਹੀਂ ਵੀ ਖੁਰੇ ਇਹੀ ਹਾਲ ਰਹਿਣਾ।
ਹਾਂ,
ਸਦਾ ਇੱਕ ਸਮਾਂ ਨਹੀਂ ਰਹਿੰਦਾ ਹੁੰਦਾ। ਜੇ ਤੁਹਾਡੀ ਚੜ੍ਹਾਈ ਆ ਤੇ ਉਤਰਾਈ ਵੀ ਆਉਂਦੀ ਹੁੰਦੀ, ਜੇ ਉਤਰਾਈ ਆ ਗਈ ਤਾਂ ਮਤਲਬ ਕਦੀ ਚੜ੍ਹਾਈ ਨਹੀਂ ਹੋਣੀ। ਚੜ੍ਹਾਈ ਵੀ ਅੱਜ ਲੋਕਾਂ ਨੇ ਦੱਸਤਾ ਵੀ ਕਿੱਡੀ ਚੜ੍ਹਾਈ ਆ। ਤਾਂ ਇਸ ਚੜ੍ਹਾਈ ਨੂੰ ਕੋਈ ਵੀ ਆਗੂ ਹੁਣ ਗਵਾਉਣਾ ਨਹੀਂ ਚਾਹੂਗਾ। ਉਹ ਬੋਚ ਕੇ ਵੀ ਚੱਲੂਗਾ, ਸਿਆਣਪ ਨਾਲ ਵੀ ਚੱਲੂਗਾ, ਏਕਾ ਵੀ ਰੱਖੂਗਾ ਔਰ ਆਪਣੇ ਨਿੱਜੀ ਮਾੜੇ ਮੋਟੇ ਹਉਮੈ ਨੂੰ ਦੂਰ ਕਰਕੇ ਲੋਕਾਂ ਲਈ ਲੜੂਗਾ।
ਜੀ, ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਵੱਡਾ ਹੈਗਾ, ਉਧਰ ਰਾਜੇਵਾਲ ਸਾਹਿਬ ਨੇ ਐਲਾਨ ਕੀਤਾ ਹੈਗਾ, ਇੱਧਰ ਤੁਸੀਂ ਐਲਾਨ ਕਰਤਾ, ਇਸ ਨੂੰ ਇਕੱਠਾ ਕਿਵੇਂ ਕਰ ਸਕੋਗੇ? ਕਿਉਂਕਿ ਇਹ ਵੀ ਹੁਣ ਇੱਕ ਚਰਚਾ ਚੱਲਣ ਲੱਗ ਗਈ ਵੀ ਉਹ ਵੀ ਤਾਰਪੀਡੋ ਕਰਨ ਨੂੰ ਇਹਨੂੰ ਵਾਸਤੇ ਜਾਂ ਇਹ ਉਹਨੂੰ ਤਾਰਪੀਡੋ ਕਰਨ ਵਾਸਤੇ ਇੱਕ ਅੰਦਰਲੀ ਚਾਲ ਆ, ਪਰਦੇ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਆ।
ਦੇਖੋ, ਅਸੀਂ ਹਮੇਸ਼ਾ ਇਸ ਗੱਲ ਤੋਂ ਦੇਖਦੇ ਹੁੰਨੇ ਆ, ਅਸੀਂ ਕੋਈ ਨਹੀਂ ਕਹਿੰਦੇ ਕੋਈ ਮੁੱਦਾ ਮਾੜਾ, ਹਰ ਜਥੇਬੰਦੀ ਨੂੰ ਆਪਣਾ ਪ੍ਰੋਗਰਾਮ ਕਰਨ ਦਾ ਹੱਕ ਆ ਜੇ ਮਤਲਬ ਹਰਿਆਣੇ ਪੰਜਾਬ ਦੇ ਵਿੱਚ ਕੋਈ ਪਾੜਾ ਆਉਂਦਾ, ਜੇ ਕਿਸੇ ਮੁੱਦਿਆਂ 'ਚ ਆਪਸੀ ਸੂਬੇ ਲੜਦੇ, ਉਹਦਾ ਫਾਇਦਾ ਕਿਹਨੂੰ ਮਿਲੂ?
ਜੀ।
ਭਾਜਪਾ ਨੂੰ। ਭਾਜਪਾ ਇਹ ਚਾਹੁੰਦੀ ਆ ਜਾਤੀਵਾਦ ਦੇ ਨਾਂ ਤੇ, ਧਰਮ ਦੇ ਨਾਂ ਤੇ। ਫਿਰ ਸਾਨੂੰ ਲੱਗਦਾ ਵੀ ਉਹ ਮੁੱਦੇ ਭਾਵੇਂ ਅਸੀਂ ਕਿਉਂ ਨਾ ਚੱਕ ਲਈਏ ਅੱਜ, ਅਸੀਂ ਅਸੀਂ ਫਿਰ ਠੀਕ ਨਹੀਂ ਕਰਦੇ ਹੋਵਾਂਗੇ। ਠੀਕ ਆ, ਸੋਚਣਾ ਉਹਨਾਂ ਦਾ ਵਿਸ਼ਾ ਵਾ। ਇਹ ਇਹ ਹੈਗੀ ਆ ਗੱਲ, ਇਹ ਗੱਲ ਜਿਹੜੀ ਗੱਲ ਤੇ ਉਹ ਲੜ ਰਹੇ ਗੱਲ ਵੀ ਹੈਗੀ ਆ, ਪਰ ਇਹ ਮੌਕਾ ਸਹੀ ਨਹੀਂ ਹੈ। ਇਹਨੂੰ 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 ਮੌਕੇ ਤੇ ਗੱਲ ਕਰਨ ਦੀ ਲੋੜ ਹੈਗੀ ਆ। ਜਿਹੜੇ ਮੌਕੇ ਤੇ ਪਹਿਲੋਂ ਵੀ ਹਰਿਆਣਾ ਸਿਆਣਾ ਨੰਗਲ ਆ, ਜਦੋਂ ਉਹਨਾਂ ਨੇ ਭਾਜਪਾ ਨੇ ਏਜੰਡਾ ਲਿਆਂਦਾ ਪਾਣੀ ਦਾ, ਉਹ ਕਹਿੰਦੇ ਪਹਿਲੋਂ ਜ਼ਮੀਨ ਲੈ ਲਾਂਗੇ, ਸਾਡਾ ਵੱਡਾ ਭਰਾ, ਬਾਅਦ ਚ ਪਾਣੀ ਲੈ ਲਾਂਗੇ। ਉਹਨਾਂ ਕੋਲ ਸਿੱਖਣਾ ਚਾਹੀਦਾ ਨਾ। ਠੀਕ ਹੈ, ਸਾਡੇ ਆਪਸੀ ਸਟੇਟਾਂ ਦੇ ਡਿਸਪਿਊਟ ਸਰਕਾਰਾਂ ਕ੍ਰੀਏਟ ਕਰਦੀਆਂ ਆ, ਅੱਜ ਨਹੀਂ ਕਹਿੰਦੇ, ਪਿਛਲੇ ਪਝੱਤਰ ਸਾਲਾਂ ਤੋਂ ਜਦੋਂ ਇਲੈਕਸ਼ਨਾਂ ਆਈਆਂ, ਉਦੋਂ ਪਾਣੀ, ਉਦੋਂ ਚੰਡੀਗੜ੍ਹ ਦਾ ਮੁੱਦਾ, ਉਦੋਂ ਪੰਜਾਬੀ ਬੋਲੀ ਬੋਲਣ ਦਾ ਮੁੱਦਾ, ਇਹ ਉਦੋਂ ਚੱਕਦੇ ਹਾਕਮ, ਅੱਗੋਂ ਪਿੱਛੋਂ ਕਿਉਂ ਨਹੀਂ ਚੱਕਦੇ?
ਨਹੀਂ, ਤੁਸੀਂ ਰਾਜੇਵਾਲ ਸਾਹਿਬ ਨੂੰ ਸਮਝਾਓ ਨਾ, ਜਿਹੜਾ ਹੁਣ ਜਿਹੜਾ ਜਿਹੜੀ ਚੀਜ਼ ਕਰਕੇ ਤੁਹਾਨੂੰ ਵੀ ਪਤਾ ਇੰਬੈਲੈਂਸ ਕ੍ਰੀਏਟ ਹੋਣਾਗਾ, ਜਿਹੜੀਆਂ ਚੀਜ਼ਾਂ ਪੰਦਰਾਂ ਦਿਨਾਂ ਨੂੰ ਜਾਂ ਇੱਕ ਹਫ਼ਤੇ ਨੂੰ ਦੇਖਣੀਆਂ ਸ਼ੁਰੂ ਹੋ ਜਾਣੀਆਂ ਗਰਾਊਂਡ ਲੈਵਲ ਤੇ, ਤੁਸੀਂ ਸਮਝਾਓ, ਤੁਸੀਂ ਮਿਲ ਕੇ ਗੱਲਬਾਤ ਵੀ ਕਰ ਸਕਦੇ।
ਅਸੀਂ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ, ਅਸੀਂ ਕਿਸੇ ਨੂੰ ਕੁਛ ਵੀ ਨਹੀਂ ਕਦੀ ਬੋਲਦੇ, ਨਾ ਮੇਰਾ ਸੁਭਾਅ ਆ, ਸਾਰੇ ਸਿਆਣੇ ਆ।
ਹਾਂ, ਨਹੀਂ ਪੰਧੇਰ ਸਾਹਿਬ, ਜੇ ਇਕੱਠੀ ਨਾ ਹੋਏ, ਜੇ ਇਕੱਠੀ ਨਾ ਹੋਏ ਹੂੰ ਹੂੰ ਹੂੰ
ਨਾ ਹੋਵਾਂਗੇ, ਹੋਵਾਂਗੇ, ਇਹ ਧਰਤੀ ਨੇ ਇਕੱਠੇ ਕਰ ਦੇਣਾ, ਇਹ ਧਰਤੀ ਨੇ ਇਕੱਠੇ ਕਰਨਾ। ਆ ਆ ਥੱਲੇ ਜ਼ਮੀਨ ਤੇ ਜੇ ਰਹਿਣਾ ਨਾ ਸਰਵਣ ਪੰਧੇਰ ਨੇ, ਉਹਨੂੰ ਲੋਕਾਂ ਦੀ ਆਵਾਜ਼ ਸੁਣਨੀ ਪੈਣੀ ਆ।
ਹਾਂ, ਹਾਂ। ਪਰ ਪਰ ਜਥੇਬੰਦੀਆਂ ਦੇ ਇਹ ਧਿਆਨ ਚ ਹੈਗਾ ਗਾ ਜਿਵੇਂ ਇੱਕ ਲੀਡਰਲੈਸ ਆ punjab, ਇਨਬੈਲੈਂਸ ਬਹੁਤ ਹੋਇਆ ਹੈਗਾ, ਫਰੌਤੀ ਦੀਆਂ ਕਾਲਾਂ ਆ ਰਹੀਆਂ ਗੀਆਂ ਗੈਂਗਸਟਰ ਨੂੰ ਲੈ ਕੇ ਜਾਂ ਐਨਕਾਊਂਟਰਾਂ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ।
ਠੀਕ ਆ ਨਾ?
ਤੁਹਾਨੂੰ ਕਿਤੇ ਨਾ ਕਿਤੇ ਜਿਹੜਾ ਇੱਕ ਹੋਰ ਚਰਚਾ ਚੱਲ ਰਹੀ ਆ ਵੀ ਬੀਜੇਪੀ ਨੇ ਤੇਰਾਂ ਸੀਟਾਂ ਛੱਡ ਦੇਣੀਆਂ ਗੀਆਂ ਪਰ ਪੰਜਾਬ ਦੇ ਮੋਢੇ ਤੇ ਰੱਖ ਕੇ ਸਾਰਾ ਦੇਸ਼ ਜਿੱਤ ਜਾਣਾ, ਇਹ ਚੀਜ਼ਾਂ ਕਿਸਾਨ ਜਥੇਬੰਦੀਆਂ ਦੇ ਧਿਆਨ 'ਚ ਹੈਗਾ ਗਾ ਵੀ ਅਗਰੈਸਿਵ ਨਾ ਹੋ ਕੇ ਤਾਂ ਉਹ ਵੀ ਧਿਆਨ 'ਚ ਰੱਖਣਾਗਾ ਕਿਤੇ ਕੰਮ ਖਰਾਬ ਨਾ ਕਰ ਲਈਏ ਅਸੀਂ।
ਇਹੀ ਆ, ਇਹੀ ਕਰਕੇ ਵੀ ਉਹ ਖਾਲਸਾ ਵਾਲੇ ਪੱਤਾ ਖੇਡ ਸਕਦੇ ਆ, ਇਹ ਚ ਕੋਈ ਰੌਲਾ ਨਹੀਂ।
ਹਾਂ ਹੂੰ
ਇਸੇ ਕਰਕੇ ਹਰਿਆਣੇ ਨੂੰ ਨਾਲ ਲੈਣ ਦੀ ਲੋੜ ਆ, ਇਸੇ ਕਰਕੇ ਦੇਸ਼ ਨੂੰ ਨਾਲ ਲੈਣ ਦੀ ਲੋੜ ਆ, ਇਸੇ ਕਰਕੇ ਕਹਿੰਦੇ ਵੀ ਉਹ ਮੁੱਦੇ ਨਾ ਉੱਭਰਨ ਜਿਹੜੇ ਜਿਹੜੇ ਉਹਨਾਂ ਨੂੰ ਮੌਕਾ ਦੇਣ, ਤੋਂ ਭਾਜਪਾ ਉਹਨਾਂ ਮੁੱਦਿਆਂ ਨੂੰ ਵੱਧ ਹਵਾ ਦਊਗੀ ਜਿਹੜੇ ਮੁੱਦੇ ਉਹਨਾਂ ਨੂੰ ਵਾਰਾ ਖਾਂਦੇ ਆ।
ਹੂੰ ਜੀ ਹੂੰ ਹੂੰ ਹੂੰ
ਔਰ ਜਿੱਥੋਂ ਤੱਕ ਸਾਡਾ ਸਵਾਲ ਹੈਗਾ, ਮੈਂ ਕਹਿੰਦਾ ਦੇਖੋ ਅਸੀਂ ਹੋਈਏ, ਮੈਂ ਦੂਜੇ ਦਾ ਨਾਂ ਨਹੀਂ ਲੈਂਦਾ, ਸਾਰਾ ਪੰਜਾਬ ਲੜੇ, ਸਾਡੀ ਜਥੇਬੰਦੀ ਨਹੀਂ ਰਹਿੰਦੀ ਜੋ ਲੜਾਈ 'ਚ ਨਹੀਂ ਹੁੰਦੀ।
ਜੀ ਜੀ ਹਾਂ
ਤੇ ਜਾਂ ਤਾਂ ਪੰਜਾਬ ਦੀ ਲੜਾਈ ਲੜਨੀ ਪਊਗੀ ਜਾਂ ਜ਼ਮੀਨ ਗਵਾਉਣੀ ਪਊਗੀ।
ਹੂੰ ਹੂੰ ਹੂੰ
ਲੜਾਈ ਇਹੋ ਜਿਹੀ ਲੜੀ ਲੜਾਂਗੇ ਵੀ ਸਾਰਿਆਂ ਨੂੰ ਆਉਣਾ ਵੀ ਪਊ, ਚੱਲਣਾ ਵੀ ਪਊ। ਇਹ ਸਾਡਾ ਪਹਿਲੋਂ ਵੀ ਯਕੀਨ ਸੀ ਤੇ ਅੱਜ ਵੀ ਆ, ਇਹਦੇ ਲਈ ਮਜਬੂਰ ਕਰ ਦਿਆਂਗੇ।
ਹੂੰ ਜੀ। ਤੁਸੀਂ ਸਹਿਮਤ ਹੋ ਜਸਵਿੰਦਰ ਜੀ? ਪਹਿਲਾਂ ਵਿਚਾਰਕ ਤੌਰ ਤੇ ਬਹੁਤ ਮਤਭੇਦ ਰਹੇ ਆ ਸਾਰੀਆਂ ਜਥੇਬੰਦੀਆਂ ਦੇ, ਖਾਸ ਕਰਕੇ ਸੰਘਰਸ਼ ਕਮੇਟੀ ਨਾਲ।
ਬਿਲਕੁਲ ਅਸੀਂ ਨਹੀਂ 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 ਦੇਖੋ, ਕਿਸੇ ਨਾਲ ਕੋਈ ਮਤਭੇਦ ਨਹੀਂ ਹੁੰਦਾ। ਜਦੋਂ ਮੁੱਦੇ ਹੁੰਦੇ ਆ, ਮੁੱਦਿਆਂ ਨੂੰ ਸਮਝ ਕੇ ਇਕੱਠੇ ਹੋਣਾ ਸਮੇਂ ਦੀ ਲੋੜ ਬਣ ਜਾਂਦੀ ਹੈ।
ਹਾਂ ਹਾਂ ਜੀ
ਅੱਜ ਦੇ ਇਸ ਇਕੱਠ ਚੋਂ ਵੀ ਬਕਾਇਦਾ ਤੌਰ ਤੇ ਅਸੀਂ ਚਾਹਾਂਗੇ ਕਿ ਇੱਕ ਕਮੇਟੀ ਸਾਰੇ ਦੋਨੇ ਫੋਰਮਾਂ ਵੱਲੋਂ ਬਣੇ ਬਣਾਵਾਂਗੇ ਕਿ ਆਉਂਦੇ ਦਿਨਾਂ ਦੇ ਅੰਦਰ ਦੇਖੋਗੇ ਤੁਸੀਂ, ਇੱਕ ਕਮੇਟੀ ਬਣਾ ਕੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਠੀਕ ਦਿਸ਼ਾ ਬਾਰੇ ਸੋਚਦੀਆਂ ਹੋਣਗੀਆਂ, ਲੜਨਾ ਚਾਹੁੰਦੀਆਂ ਹੋਣਗੀਆਂ, ਉਹ ਗੱਲਬਾਤ ਕਰਾਂਗੇ।
ਜੀ ਜੀ
ਜਿਹੜੇ ਲੜਨ ਵਾਲੇ, ਚੰਗਾ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕ ਹੈ, ਦੇਸ਼ ਨਾਲ ਪਿਆਰ ਕਰਨ ਵਾਲੇ, ਉਹਨਾਂ ਨੂੰ ਨਾਲ ਲਵਾਂਗੇ। ਨਹੀਂ ਸਰਨਾ, ਲੜਾਈ ਬਹੁਤ ਵੱਡੀ।
ਜੀ। ਇੱਕ ਪੈਂਤੜਾ ਕੀ ਹੋਊਗਾ ਦਿੱਲੀ ਜਾਣ ਦਾ, ਕਿਹੜੇ ਹਿਸਾਬ ਨਾਲ, ਕਿਹੜੀ ਰੂਪਰੇਖਾ ਦੇ ਨਾਲ? ਕਿਉਂਕਿ ਇਸ ਵਾਰ ਵੋਟਾਂ ਆਈਆਂ, ਬਹੁਤ ਕੁਝ ਆ, ਪਹਿਲਾਂ ਵੀ ਬੜਾ ਕੁਝ ਉਦੋਂ ਹੋ ਗਿਆ ਸੀ, ਬੈਰੀਗੇਟਿੰਗ ਹੋ ਗਈ ਜਾਂ ਉਹ ਕੀ ਆ?
ਉਹ ਉਹਦੇ ਲਈ ਪੂਰੀ ਤਰ੍ਹਾਂ ਵਿਚਾਰ ਵਿਮਰਸ਼ ਹੋਣੇ ਆ ਦੋਵੇਂ ਫੋਰਮਾਂ ਦੇ, ਸਾਰੇ ਪੱਖ ਤੁਹਾਡੇ ਸਾਹਮਣੇ ਇਹ ਆਉਣ ਵਾਲੇ ਸਮੇਂ 'ਚ ਆ ਜਾਣੇ ਆ।
ਜੀ ਹੂੰ
ਅਸੀਂ ਹਰ ਹਰ ਪੱਖ ਨੂੰ ਹਰ ਥਾਂ ਤੇ ਜਾਣਾ ਚਾਹੁੰਦੇ, ਸਾਰਿਆਂ ਨੂੰ ਨਾਲ ਲੈਣਾ ਚਾਹੁੰਦੇ, ਚਾਹੇ ਮੁਲਾਜ਼ਮ ਹੈ, ਵਿਦਿਆਰਥੀ ਆ, ਬੁੱਧੀਜੀਵੀ ਆ, ਪੱਤਰਕਾਰ ਭਾਈਚਾਰਾ, ਐਨ ਆਰ ਆਈ ਭਾਈਚਾਰਾ, ਬੜਾ ਕੁਝ ਕਰਨ ਵਾਲਾ, ਸਾਰੇ ਕਰਕੇ ਸਾਰੇ ਪੱਤੇ ਖੋਲਾਂਗੇ ਸਮਾਂ ਆਉਂਦੇ।
ਜੇ ਜੇ ਉਦੋਂ ਪਹਿਲਾਂ ਸਰਕਾਰ ਤੁਹਾਨੂੰ ਸੈਂਟਰ ਗਵਰਨਮੈਂਟ ਟੇਬਲ ਟਾਕ ਤੇ ਜਾਂ ਕੋਈ ਸਮਝੌਤੇ ਦੀ ਗੱਲ ਚੱਲਦੀ ਆ, ਕਿਹੜੀ ਗੱਲ ਹੋਊਗੀ, ਮਿਨੀਮਮ ਕੀ ਚੀਜ਼?
ਦੇਖੋ, ਸਰਕਾਰ ਨੂੰ ਕੋਈ ਲੋੜ ਨਹੀਂ, ਨਾ ਉਹ ਸਾਡੇ ਨਾਲ ਟਾਕ ਕਰਨਗੇ, ਨਾ ਉਹ ਕੋਈ ਮੰਗ ਮੰਨਣ ਵਾਲੇ, ਜਦੋਂ ਤੱਕ ਸੰਭਾਵਨਾ।
ਹੂੰ ਹੂੰ
ਹਾਂ, ਸੱਦਣਗੇ ਤੇ ਗੱਲ ਜ਼ਰੂਰ ਕਰਾਂਗੇ, ਮੌਕਾ ਨਹੀਂ ਲੋਕਾਂ ਨੂੰ ਦਵਾਂਗੇ ਵੀ ਇਹ ਗੱਲ ਕਰਨਾ ਨਹੀਂ ਚਾਹੁੰਦੇ, ਪਰ ਨਿਬੜਨ ਵਾਲਾ ਬਗੈਰ ਅੰਦੋਲਨ ਤੋਂ ਇਹ ਇਹ ਕੁਝ ਨਿਬੜਨ ਵਾਲਾ ਨਹੀਂ ਹੈ। ਵਿਸ਼ਵ ਵਪਾਰ ਸੰਸਥਾ ਦੀ ਨੀਤੀ ਤਹਿਤ ਸਾਡੀ
ਨਹੀਂ, ਪਰ ਤੁਸੀਂ ਤੁਸੀਂ ਮਿਨੀਮਮ ਤਾਂ ਦੱਸ ਸਕਦੇ ਹੋ ਵੀ ਕੀ ਜੇ ਤੁਹਾਨੂੰ ਮਿਲ ਜੂ।
ਨਹੀਂ, ਜੋ ਜੋ ਅਸੀਂ ਸੱਤ ਮੰਗਾਂ ਲਈਆਂ ਮਿਨੀਮਮ ਹੀ ਆ, ਵੱਧ ਲੈ ਕੇ ਹੀ ਨਹੀਂ ਚੱਲ ਰਹੇ। ਪੰਜ ਸੱਤ ਤਾਂ ਉਹਨਾਂ ਦੀਆਂ ਮੰਨੀਆਂ ਹੋਈਆਂ, ਸਾਨੂੰ ਨਹੀਂ ਦੇਣਾ।
ਹੂੰ
ਐਮਐਸਪੀ ਗਰੰਟੀ ਕਾਨੂੰਨ, ਖਰੀਦ ਦੀ ਗਰੰਟੀ ਕਾਨੂੰਨ ਉਹਨਾਂ ਨੇ ਬਣਾਉਣ ਦੀ ਗੱਲ ਕਹੀ ਸੀ, ਅਸੀਂ ਨਹੀਂ ਸੀ ਮੰਗੀ, ਉਹਨਾਂ ਦਾ ਵਾਅਦਾ ਵਾ।
ਹੂੰ
ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਉਹਨਾਂ ਦਾ ਵਾਅਦਾ ਵਾ, ਕੇਸ ਵਾਪਸ ਲੈਣੇ ਉਹਨਾਂ ਦਾ ਵਾਅਦਾ ਵਾ, ਬਿਜਲੀ ਸੰਸ਼ੋਧਨ ਬਿੱਲ ਤੋਂ ਬਾਅਦ ਬਾਹਰ ਕੱਢਣਾ ਉਹਨਾਂ ਦਾ ਵਾਅਦਾ ਵਾ, ਪੋਲੂਸ਼ਨ ਐਕਟ ਦੇ ਕਿਸਾਨ ਉਹਨਾਂ ਦੇ ਵਾਅਦੇ ਆ।
ਹੂੰ ਹੂੰ
ਮੰਗਿਆ ਤੇ ਨਵਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਹੀ ਆ, ਬਾਕੀ ਤਾਂ ਉਹਨਾਂ ਦੇ ਹੀ ਆ, ਦੇਣੇ ਪੈਣੇ।
ਜੀ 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 ਜੀ। ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ। ਸੋ ਇਹ ਸੀ sarwan singh padhar, ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਗੀਆਂ ਜਿਹੜੀਆਂ ਉਹ ਕਲੀਅਰ ਕਰ ਦਿੱਤੀਆਂ, ਪਰ ਪੰਜਾਬ ਦੇ ਲੋਕਾਂ ਨੂੰ ਇਹ ਬਹੁਤ ਚੰਗੀ ਤਰੀਕੇ ਦੇ ਨਾਲ ਇਸ ਚੀਜ਼ ਤੋਂ ਜਾਣੂ ਹੋਣਾ ਪਊਗਾ ਵੀ ਇਸ ਵਾਰ ਜਿਹੜਾ ਬਹੁਤ ਵੱਡਾ ਜਿਹੜਾ ਚੈਲੰਜ ਹੋਣ ਵਾਲਾਗਾ, ਕਿਉਂਕਿ ਜਿਹੜਾ ਇਹ ਚੈਲੰਜ ਆ, ਇਹ ਚੈਲੰਜ ਤਾਂ ਕਰਕੇ ਆ ਕਿਉਂਕਿ ਇੱਕ ਵਾਰ ਪਹਿਲਾਂ ਕਿਸਾਨ ਗਏ ਸੀ, ਉਸ ਤੋਂ ਬਾਅਦ ਜਿਹੜੀ ਰੂਪਰੇਖਾ ਆ ਕੇ ਬਣੀ ਆ ਗਰਾਊਂਡ ਲੈਵਲ ਦੇ ਉੱਤੇ, ਧਰਾਤਲ ਦੇ ਉੱਤੇ ਜਿਹੜੀ ਕਿਸਾਨ ਜਥੇਬੰਦੀਆਂ ਦੀ ਬਣੀ ਆ, ਉਹ ਤੋਂ ਕੁਝ ਲੋਕਾਂ ਦਾ ਵਰਗ ਨਾ ਖੁਸ਼ ਆ, ਇਹ ਤੋਂ ਕਿਸਾਨ ਜਥੇਬੰਦੀਆਂ ਭੱਜ ਨਹੀਂ ਸਕਦੀਆਂ। ਪਰ ਇੱਕ ਵਾਰ ਜਿਹੜਾ ਇਸ ਰੈਲੀ ਨੇ ਦੱਸ ਦਿੱਤਾ ਹੈਗਾ ਵੀ ਦਿੱਲੀ ਚਲੋ ਦਾ ਨਾਅਰਾ ਹੈਗਾ, ਪਰ ਦੂਜੇ ਪਾਸੇ ਜਿਹੜਾ ਚੰਡੀਗੜ੍ਹ ਧਰਨਾ ਲੱਗਣਾਗਾ ਪਾਣੀਆਂ ਨੂੰ ਲੈ ਕੇ, ਜਿਹਦੀ ਮਤਲਬ ਕਾਲ ਰਾਜੇਵਾਲ ਸਾਹਿਬ ਨੇ ਦਿੱਤੀ ਆ, ਉਸ ਨੂੰ ਲੈ ਕੇ ਸਮਝੌਤਾ ਕਰਦੇ ਆ ਨਹੀਂ ਕਰਦੇ ਆਪਸ ਵਿੱਚ, ਉਹ ਦੇਖਣ ਵਾਲੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਲੋਕਾਂ ਨੂੰ ਪਤਾ ਲੱਗ ਜੂਗੀ ਵੀ ਕੌਣ ਕਿੰਨੇ ਪਾਣੀ 'ਚ ਆ। ਅੱਗੇ ਫੇਰ ਹਾਜ਼ਰ ਹੋਵਾਂਗੇ ਲਗਾਤਾਰ ਕਿਸਾਨੀ ਗੱਲਾਂ ਦੇ ਨਾਲ ਜਾਂ kisani andolan ਦੇ ਵਿੱਚੋਂ ਜਿਹੜਾ ਸ਼ੁਰੂ ਹੋਣ ਵਾਲਾ ਜਾਂ ਇਸ ਨੂੰ ਲੈ ਕੇ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਤੁਸੀਂ ਸਾਡੇ ਪੋਡਕਾਸਟ ਦੇ ਉੱਤੇ ਵਿਚਾਰ ਚਰਚਾ ਜਾਂ ਸਾਡੀਆਂ ਇੰਟਰਵਿਊਆਂ ਦੇ ਜ਼ਰੀਏ ਇਹਦੇ ਬਾਰੇ ਗੱਲਬਾਤ ਆ ਜਿਹੜੀ ਤੁਸੀਂ ਸਾਡੇ ਮਾਧਿਅਮ ਦੇ ਉੱਤੇ ਤੁਸੀਂ ਸੁਣ ਸਕਦੇ ਹੋ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।